ਮਿਸਟਰ ਇੰਡੀਆ ਪੰਦਰਵਾਂ, ਜੋ ਕਿ ਸੋਲਾਂ ਸਤਾਰਾਂ ਮਾਰਚ ਲੁਧਿਆਣਾ ਦੇ ਵਿੱਚ ਅਸੀਂ ਇੰਡੋਰ ਸਟੇਡੀਅਮ 'ਚ ਕਰਾ ਰਹੇ ਹਾਂ, ਜਿਹਦੇ ਵਿੱਚ ਸਾਡੇ ਹਿੰਦੁਸਤਾਨ ਦੀਆਂ ਪੂਰੀਆਂ ਜਿੰਨੀਆਂ ਵੀ ਸਟੇਟਾਂ ਹੈ, ਜਿੰਨੇ ਸਰਵਿਸ ਬੋਰਡ ਹੈ, ਪੂਰੇ ਪਾਰਟੀਸਪੇਸ਼ਨ ਕਰ ਰਹੇ ਹੈ। ਉਹਨਾਂ ਦਾ ਅਸੀਂ welcome ਕਰਦੇ ਹਾਂ ਪੂਰੇ ਐਥਲੀਟਸ ਦਾ।
ਜਿਹੜੀ ਪੰਦਰਵੀਂ ਜਿਹੜੀ ਮਿਸਟਰ ਇੰਡੀਆ ਕੰਪੀਟੀਸ਼ਨ ਜਿਹੜਾ ਹੋਵੇਗਾ ਹੋਵੇਗਾ ਉਹ ਚੰਗੇ ਤਰੀਕੇ ਨਾਲ ਹੋਵੇਗਾ, ਕਿਉਂਕਿ ਸਾਰਿਆਂ ਦਾ ਸਹਿਯੋਗ ਹੀ ਇੱਥੇ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਅਤੇ ਜਿਹਦੇ ਵਿੱਚ ਅਸੀਂ ਜਿਹੜਾ ਮੇਬੀ ਅਰਾਊਂਡ ਜਿਹੜਾ ਕੈਸ਼ ਪ੍ਰਾਈਜ਼ ਜਿਹੜਾ ਹੈਗਾ ਟਵੰਟੀ ਫਾਈਵ ਲੈਕਸ ਰੁਪਏ ਜਿਹੜਾ ਹੈਗਾ ਉਹ ਕਰਨੇ ਜਾ ਰਹੇ ਹਾਂ।
ਸਰ, ਇਹਦੇ ਵਿੱਚ ਚਾਰ ਸੌ ਬੱਚਾ ਹੈਗਾ ਜਿਹੜਾ ਪਾਰਟੀਸਪੇਸ਼ਨ ਕਰਨ ਆ ਰਿਹਾ, ਜਿਹਦੇ ਵਿੱਚ ਸਿਲੈਕਟ ਬੱਚਾ ਜੋ ਕਿ ਹਰ ਇੱਕ ਸਟੇਟ ਤੋਂ ਵਿੱਚ ਉਹ ਸਿਲੈਕਟ ਹੋ ਕੇ ਆ ਰਿਹਾ, ਜਿਹਦੇ ਵਿੱਚ ਸਾਡੀ ਇੰਡੀਆ ਰੇਲ ਹੋ ਗਈ ਜਾਂ ਇੰਡੀਆ ਪੁਲਿਸ ਹੋ ਗਈ, ਸਰਵਿਸ ਦੇ ਜਿੰਨੇ ਵੀ ਬੋਰਡ ਹੈ ਪਾਰਟੀਸਪੇਸ਼ਨ ਇਹਦੇ ਸਾਡੇ ਫੈਡਰੇਸ਼ਨ ਨਾਲ ਰਿਲੇਟਡ, ਉਹ ਸਾਰੇ ਪਾਰਟੀਸਪੇਸ਼ਨ ਕਰ ਰਹੇ ਨੇ।
ਲੁਧਿਆਣਾ 'ਚ ਹੋਣ ਵਾਲੀ ਪੰਦਰਵੀਂ ਮਿਸਟਰ ਇੰਡੀਆ ਚੈਂਪੀਅਨਸ਼ਿਪ, ਜਿਸ ਨੂੰ ਲੈ ਕੇ ਲੁਧਿਆਣਾ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਵਿਸ਼ੇਸ਼ ਤੌਰ ਤੇ ਪਹੁੰਚੇ ਪਦਮ ਸ਼੍ਰੀ ਅਤੇ ਅਰਜੁਨ ਅਵਾਰਡੀ ਪ੍ਰੇਮਚੰਦ ਡੋਗਰਾ ਨੇ ਵੀ ਇਸ ਬਾਬਤ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ ਕਿ ਸੋਲਾਂ ਅਤੇ ਸਤਾਰਾਂ ਮਾਰਚ ਨੂੰ ਲੁਧਿਆਣਾ ਵਿੱਚ ਹੋਣ ਵਾਲੇ ਮਿਸਟਰ ਇੰਡੀਆ ਚੈਂਪੀਅਨਸ਼ਿਪ ਦੇ ਵਿੱਚ ਪੰਜ ਸੌ ਦੇ ਕਰੀਬ ਲੋਕ ਹਿੱਸਾ ਲੈਣਗੇ। ਉਧਰ ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਪੱਚੀ ਲੱਖ ਤੋਂ ਜ਼ਿਆਦਾ ਇਨਾਮ ਦੀ ਰਾਸ਼ੀ ਰੱਖੀ ਗਈ ਹੈ। ਉਧਰ ਉਹਨਾਂ ਪੰਜਾਬ ਦੇ ਨੌਜਵਾਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਹੈ। ਇਸ ਤੋਂ ਇਲਾਵਾ ਉਹਨਾਂ ਨਸ਼ਿਆਂ ਨੂੰ ਲੈ ਕੇ ਵੀ ਗੱਲਬਾਤ ਕੀਤੀ ਹੈ।
सना, मैं जयपुर से मील्स ग्रुप की ओर से ये जो मुझे fifteen Mister India Senior National Championship के आयोजन का मौका मिला है, मैं इसके लिए बहुत बहुत शुक्रगुजार हूँ प्रेमचंद जी की, सोनू सर से और चेतन पटारिया सर, हिरेल मैम, आरसू सर, राजशेखर भैया, सभी लोग, सभी आई बी एफ फैमिली, इन लोगों ने मुझे इसका आयोजन करने का मौका दिया और आप सभी लोगों का शुक्रिया। आप लोग इसके प्रचार प्रसार में हमारे साथ में हैं और बस मैं अपनी तरफ से बधाई देती हूँ आप सभी लोगों को। ये अग्रिम बधाई है कि ये अच्छा हो।
ਮੈਂ ਮੋਨੂ ਸੱਭਰਵਾਲ, ਜਨਰਲ ਸੈਕਟਰੀ, ਪੰਜਾਬ ਐਮਚੋਰ ਬੋਡੀ ਬਿਲਡਿੰਗ ਤੋਂ। ਪਹਿਲੇ ਤੇ ਅਸੀਂ welcome ਕਰਦੇ ਹਾਂ ਸਾਡੇ ਪਦਮ ਸ਼੍ਰੀ ਪ੍ਰੇਮ ਚੰਦ ਡੋਗਰਾ ਜੀ ਦਾ, ਜਿਨ੍ਹਾਂ ਨੇ ਅੱਜ ਪੋਸਟਰ ਰਿਲੀਜ਼ ਕੀਤਾ। ਸਾਡੇ ਸੈਕਟਰੀ ਸੂਰਜਭਾਨ ਜੀ, ਨਵਨੀਤ ਸਿੰਘ ਜੀ, ਸਾਡੇ ਜਤਿੰਦਰ ਜੀ, ਸਾਡੀ ਪੂਰੀ ਲੁਧਿਆਣਾ ਦੀ ਟੀਮ ਔਰ ਸਪੈਸ਼ਲੀ thanks S D ਸਨਾ ਜੀ ਦਾ, ਜੋ ਕਿ ਸਾਡੇ ਵਿੱਚ ਜੈਪੁਰ ਤੋਂ ਸਪੈਸ਼ਲ ਇੱਥੇ ਪਹੁੰਚੇ ਹੈ, ਉਹਨਾਂ ਦੀ ਪੂਰੀ ਟੀਮ ਦਾ, ਜਿੰਨੇ ਵੀ ਸਾਡੇ ਸਪੋਂਸਰ ਹੈ ਉਹਨਾਂ ਦਾ ਵੀ thanks ਔਰ ਮੀਡੀਆ ਪਾਰਟਨਰ ਦਾ ਵੀ thanks. ਤੁਸੀਂ ਸਾਨੂੰ ਇਸ ਕੰਪੀਟੀਸ਼ਨ ਦੇ ਵਿੱਚ ਬਹੁਤ ਵੱਡਾ ਸਹਿਯੋਗ ਦੇ ਰਹੇ ਹੋ। ਤੇ ਅੱਜ ਜੋ ਸਾਡਾ ਮਿਸਟਰ ਇੰਡੀਆ ਪੰਦਰਵਾਂ, ਜੋ ਕਿ ਸੋਲਾਂ ਸਤਾਰਾਂ ਮਾਰਚ ਲੁਧਿਆਣਾ ਦੇ ਵਿੱਚ ਅਸੀਂ ਇੰਡੋਰ ਸਟੇਡੀਅਮ 'ਚ ਕਰਾ ਰਹੇ ਹਾਂ, ਜਿਹਦੇ ਵਿੱਚ ਸਾਡੇ ਹਿੰਦੁਸਤਾਨ ਦੀਆਂ ਪੂਰੀਆਂ ਜਿੰਨੀਆਂ ਵੀ ਸਟੇਟਾਂ ਹੈ, ਜਿੰਨੇ ਸਰਵਿਸ ਬੋਰਡ ਹੈ, ਪੂਰੇ ਪਾਰਟੀਸਪੇਸ਼ਨ ਕਰ ਰਹੇ ਹੈ। ਉਹਨਾਂ ਦਾ ਅਸੀਂ welcome ਕਰਦੇ ਹਾਂ ਪੂਰੇ ਐਥਲੀਟਸ ਦਾ ਔਰ ਪੂਰੇ ਓਫੀਸ਼ੀਅਲ ਦਾ, ਔਰ ਸਾਡੇ ਪੂਰੇ ਜਿੰਨੇ ਵੀ ਸਪੋਂਸਰ ਉਹਨਾਂ ਦਾ ਵੀ ਅਸੀਂ welcome ਕਰਦੇ ਹਾਂ ਆਪਣੇ ਲੁਧਿਆਣਾ ਦੇ ਵਿੱਚ ਸੋਲਾਂ ਸਤਾਰਾਂ ਮਾਰਚ ਨੂੰ ਇੰਡੋਰ ਸਟੇਡੀਅਮ 'ਚ।
ਸਰ, ਕਿੰਨੇ ਕੁ ਜਿਹੜੇ ਪਾਰਟੀਸਪੈਂਟ ਹੋਣਗੇ?
ਸਰ, ਇਹਦੇ ਵਿੱਚ ਚਾਰ ਸੌ ਬੱਚਾ ਹੈਗਾ ਜਿਹੜਾ ਪਾਰਟੀਸਪੇਸ਼ਨ ਕਰਨ ਆ ਰਿਹਾ, ਜਿਹਦੇ ਵਿੱਚ ਸਿਲੈਕਟ ਬੱਚਾ ਜੋ ਕਿ ਹਰ ਇੱਕ ਸਟੇਟ ਤੋਂ ਵਿੱਚ ਉਹ ਸਿਲੈਕਟ ਹੋ ਕੇ ਆ ਰਿਹਾ, ਜਿਹਦੇ ਵਿੱਚ ਸਾਡੀ ਇੰਡੀਆ ਰੇਲ ਹੋ ਗਈ ਜਾਂ ਇੰਡੀਆ ਪੁਲਿਸ ਹੋ ਗਈ, ਸਰਵਿਸ ਦੇ ਜਿੰਨੇ ਵੀ ਬੋਰਡ ਹੈ ਪਾਰਟੀਸਪੇਸ਼ਨ ਇਹਦੇ ਸਾਡੇ ਫੈਡਰੇਸ਼ਨ ਨਾਲ ਰਿਲੇਟਡ, ਉਹ ਸਾਰੇ ਪਾਰਟੀਸਪੇਸ਼ਨ ਕਰ ਰਹੇ ਇਹਦੇ ਵਿੱਚ, ਜਿਹਦੇ ਵਿੱਚ ਦੋ ਕੈਟਾਗਰੀਆਂ ਅਸੀਂ ਵੂਮੈਨਸ ਦੀਆਂ ਰੱਖੀਆਂ ਬੋਡੀ ਬਿਲਡਿੰਗ ਦੀਆਂ, ਪਚਵੰਜਾ ਤੋਂ ਨੀਚੇ ਔਰ ਪਚਵੰਜਾ ਤੋਂ ਉੱਪਰ।
ਵੱਡੇ ਇਨਾਮ ਦੀ ਰਾਸ਼ੀ ਵੀ?
ਸਰ, ਜਿਹਦੇ ਵਿੱਚ ਅਸੀਂ ਬਹੁਤ ਵੱਡਾ ਇਨਾਮ ਦੇਣ ਜਾ ਰਹੇ ਹਾਂ, ਪੱਚੀ ਲੱਖ ਪੰਜਾਹ ਹਜ਼ਾਰ ਰੁਪਏ ਕੈਸ਼ ਪ੍ਰਾਈਜ਼ ਹੈ, ਜੋ ਕਿ ਬਹੁਤ ਹੀ ਬੱਚਿਆਂ ਨੂੰ ਵੰਡ ਕੇ, ਜਿਹਦੇ ਵਿੱਚ ਫ ਓਵਰਆਲ ਨੂੰ ਅਸੀਂ ਤਿੰਨ ਲੱਖ ਰੁਪਇਆ, ਰਨਰ ਅਪ ਨੂੰ ਇੱਕ ਲੱਖ ਰੁਪਇਆ, ਸੈਕਿੰਡ ਰਨਰ ਅਪ ਨੂੰ ਪੰਜਾਹ ਹਜ਼ਾਰ ਰੁਪਇਆ। ਜੋ ਕੈਟਾਗਰੀ ਦਾ ਇਨਾਮ ਹੈ, ਜਿਹਦੇ ਵਿੱਚ ਫਸਟ ਨੂੰ ਪਝੱਤਰ ਹਜ਼ਾਰ ਰੁਪਇਆ, ਸੈਕਿੰਡ ਨੂੰ ਪੰਜਾਹ ਹਜ਼ਾਰ, ਥਰਡ ਨੂੰ ਚਾਲੀ ਹਜ਼ਾਰ, ਫੋਰਥ ਨੂੰ ਪੱਚੀ ਹਜ਼ਾਰ ਅਤੇ ਫਿਫਥ ਨੂੰ ਦਸ ਹਜ਼ਾਰ ਰੁਪਏ। ਇਹ ਸਾਡਾ ਕੈਟਾਗਰੀ ਦਾ ਪ੍ਰਾਈਜ਼ ਹੈ ਔਰ ਟੋਟਲ ਮਿਲਾ ਕੇ ਜੋ ਕਿ ਪੱਚੀ ਲੱਖ ਪੰਜਾਹ ਹਜ਼ਾਰ ਰੁਪਏ ਅਸੀਂ ਇਸ ਮਿਸਟਰ ਇੰਡੀਆ 'ਚ ਵੰਡਣ ਜਾ ਰਹੇ ਹਾਂ। ਔਰ ਉਸ ਤੋਂ ਇਲਾਵਾ ਟਰੋਫੀ, ਜੋ ਵੀ ਉਹਦੇ ਅਚੀਵਮੈਂਟ ਲੈ ਕੇ ਆਊਗਾ ਵੱਡੇ ਲੈਵਲ 'ਤੇ, ਉਹਨੂੰ ਸਰਕਾਰੀ ਜੋਬ ਦੇ ਵਾਸਤੇ ਵੀ ਅਸੀਂ ਉਹਨੂੰ ਅੱਗੇ ਮੈਂਸ਼ਨ ਕਰਵਾਵਾਂਗੇ ਬੱਚੇ ਨੂੰ।
ਮੈਂ ਪ੍ਰੇਮ ਚੰਦ ਡੇਗਰਾ ਆਪ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੋਲਦਾ, ਨਮਸਕਾਰ ਬੋਲਦਾ, ਆਦਾਬ ਬੋਲਦਾ। ਅੱਜ ਬੜੀ ਖੁਸ਼ੀ ਦਾ ਦਿਨ ਮੈਂ ਸਮਝੂੰਗਾ, ਅੱਜ ਪ੍ਰੈਸ ਕਾਨਫਰੰਸ ਜੋ ਸਾਡੀ ਹੋ ਰਹੀ ਹੈ ਕਿ ਜਿਹਦੇ ਵਿੱਚ senior national body building championship ਦੇ ਬਾਰੇ ਗੱਲ ਕਰਾਂਗਾ ਕਿ ਇੰਡੀਅਨ ਬਾਡੀ ਬਿਲਡਰ ਫੈਡਰੇਸ਼ਨ ਨੇ ਜੋ ਰਿਕਮੈਂਡ ਜੋ ਸਾਨੂੰ ਇਹ ਦਿੱਤੀ ਆ, ਜਿਹੜੀ ਪੰਦਰਵੀਂ Mister India men's and women body building championship ਜਿਹੜੀ ਹੈਗੀ ਆ, ਸੋਲਾਂ ਸਤਾਰਾਂ ਮਾਰਚ ਨੂੰ ਇੰਡੋਰ ਸਟੇਡੀਅਮ ਪਖਵਾ ਰੋਡ ਦੇ ਉੱਤੇ ਉਹ ਹੋਣ ਜਾ ਰਹੀ ਆ। ਤੇ ਬੜਾ ਪ੍ਰਾਊਡ ਫੀਲ ਹੁੰਦਾ ਕਿ ਅਸੀਂ ਦੁਬਾਰਾ ਫਿਰ ਅਸੀਂ ਜਿਹੜੀ ਇੱਥੇ, ਕਿਉਂਕਿ ਹਰ ਕੰਪੀਟੀਸ਼ਨ ਜਿਹੜੇ ਨੈਸ਼ਨਲ ਦੇ ਇੱਥੇ ਹੁੰਦੇ ਪਏ ਨੇ ਆਪਣੇ ਪੰਜਾਬ ਦੇ ਵਿੱਚ, ਅਤੇ ਪੰਜਾਬੀ ਅਮੇਚਰ ਬਾਡੀ ਬਿਲਡਿੰਗ ਐਸੋਸੀਏਸ਼ਨ ਜਿਹੜੀ ਹੈਗੀ ਆ, ਜੇ ਉਹਦੇ ਜਿਹੜੇ ਸਾਰੇ ਮੈਂਬਰਾਂ ਜਾਂ ਮੋਨੂ ਸੱਭਰਵਾਲ ਸੈਕਟਰੀ ਆ, ਨਵਨੀਤ ਸਿੰਘ ਹੈ ਔਰ ਜਤਿੰਦਰ ਹੈ ਔਰ ਸਾਰੇ ਜਿੰਨੇ ਵੀ ਪੰਜਾਬੀ ਅਮੇਚਰ ਬਾਡੀ ਬਿਲਡਿੰਗ ਐਸੋਸੀਏਸ਼ਨ ਦੇ ਮੈਂਬਰ ਉਹਨਾਂ ਨੂੰ, ਔਰ ਜਿਹੜੇ ਸਾਡੇ ਨਾਰਥ ਇੰਡੀਆ ਦੇ ਜਿਹੜੇ ਜਨਰਲ ਸੈਕਟਰੀ ਸੂਰਜਭਾਨ ਜੀ, ਉਹ ਵੀ ਇੱਥੇ ਆਏ ਨੇ, ਔਰ ਸਾਡੇ ਜਿਹੜੇ ਮੇਨ ਸਪਾਂਸਰ ਜਿਹੜੇ ਸਾਨਾ ਜੀ, ਉਹ ਸਾਨਾ, ਉਹ ਇੱਧਰ ਆਏ ਹੈ। ਉਹ ਜਿਹੜੇ ਮੇਨ ਸਪਾਂਸਰ ਜਿਹਨੂੰ ਕਹਿ ਦਿੰਦੇ ਹਾਂ ਅਸੀਂ, ਜਿਹੜਾ ਕਿ ਨਾ ਜਿਹੜਾ ਟਾਈਟਲ ਸਪਾਂਸਰ ਜਿਹੜਾ ਉਹ ਕਰ ਰਹੇ ਨੇ।
ਟਾਈਟਲ।
ਔਰ ਸਾਡੇ ਜਿਹੜੇ ਮੇਨ ਮੈਂ ਕਹਾਂਗਾ ਸਾਡੇ ਜਿਹੜੇ ਆਉਣ ਵਾਲੇ ਸਮੇਂ ਜਿਹੜੇ ਸਾਡੇ ਪੱਤਰਕਾਰ ਬੰਧੂ ਜਿਹੜੇ ਹੈਗੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਕਿ ਉਹਨਾਂ ਨੇ ਇੱਥੇ ਸਾਡੇ ਕੋਲ ਆਏ ਨੇ, ਇਸ ਨੂੰ ਮਤਲਬ ਕਿ ਜਿਹੜਾ ਹਾਈਲਾਈਟ ਕਰਨਗੇ ਪੂਰਾ, ਜਿਹਦੇ ਨਾਲ ਕਿ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜੀ ਪੰਦਰਵੀਂ ਜਿਹੜੀ ਮਿਸਟਰ ਇੰਡੀਆ ਕੰਪੀਟੀਸ਼ਨ ਜਿਹੜਾ ਹੋਵੇਗਾ ਹੋਵੇਗਾ ਉਹ ਚੰਗੇ ਤਰੀਕੇ ਨਾਲ ਹੋਵੇਗਾ, ਕਿਉਂਕਿ ਸਾਰਿਆਂ ਦਾ ਸਹਿਯੋਗ ਹੀ ਇੱਥੇ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਅਤੇ ਜਿਹਦੇ ਵਿੱਚ ਅਸੀਂ ਜਿਹੜਾ ਮੇਬੀ ਅਰਾਊਂਡ ਜਿਹੜਾ ਕੈਸ਼ ਪ੍ਰਾਈਜ਼ ਜਿਹੜਾ ਹੈਗਾ ਟਵੰਟੀ ਫਾਈਵ ਲੈਕਸ ਰੁਪਏ ਜਿਹੜਾ ਹੈਗਾ ਉਹ ਕਰਨੇ ਜਾ ਰਹੇ ਹਾਂ। ਅਤੇ ਉਹ ਹੁੰਦਾ ਕੀ ਹੈ ਕਿ ਸਾਰੇ ਬੱਚਿਆਂ ਨੂੰ ਜਿਹੜੇ ਆਉਣ ਵਾਲੇ ਜਿਹੜੇ ਹੈਗੇ ਨੇ, ਤੁਹਾਨੂੰ ਪਤਾ ਹੀ ਸਾਰਿਆਂ ਨੂੰ ਕਿ ਜਿਹੜੇ ਬੱਚੇ ਕੋਈ ਇੰਨਾ ਰਿਚ ਤਾਂ ਹੁੰਦਾ ਨਹੀਂ ਹੈ, ਅਤੇ ਕੋਸ਼ਿਸ਼ ਇਹ ਹੁੰਦੀ ਹੈ ਕਿ ਉਹਨਾਂ ਬੱਚਿਆਂ ਨੂੰ ਜਿਹੜੇ ਮਿਹਨਤ ਕਰਦੇ ਉਹਨਾਂ ਨੂੰ ਕੁਛ ਨਾ ਕੁਛ ਮਿਲੇ। ਅਤੇ ਬਾਕੀ ਜੋਬ ਜਿਹੜੀਆਂ ਹੈਗੀਆਂ ਨੇ ਉਹ ਵੀ ਬਕਾਇਦਾ ਉਹਨਾਂ ਨੂੰ ਪ੍ਰੋਵਾਈਡ ਹੋ ਰਹੀਆਂ, ਬੀ ਐਸ ਐਫ ਹੈਗਾ, C I F S, Punjab police ਜਾਂ ਅਦਰ ਡਿਪਾਰਟਮੈਂਟ ਰੇਲਵੇ ਦਾ ਹੈਗਾ ਆ, ਟੈਲੀਗ੍ਰਾਮ ਪੋਸਟ ਐਂਡ ਟੈਲੀ ਟੈਲੀਗ੍ਰਾਫ ਉੱਥੇ ਉਹ ਉਹ 'ਚ ਹੈਗਾ ਆ। Then ਉਸ ਤੋਂ ਬਾਅਦ ਅਸੀਂ ਕਵਾਂਗੇ ਕਿ ਕਾਫੀ ਜਿਹੜੇ ਡਿਪਾਰਟਮੈਂਟ ਜਿਹੜੇ ਹੈਗੇ, ਪੋਸਟ ਐਂਡ ਟੈਲੀਗ੍ਰਾਫ ਦੇ ਵਿੱਚ ਵੀ ਪੋਸਟਾਂ ਹੈਗੀਆਂ ਨੇ, ਉਹ 'ਚੋਂ ਜਾਣ ਭਰਤੀ ਹੋ ਰਹੇ ਨੇ। ਆਰਮੀ 'ਚ ਉਹ ਸਾਰੇ ਜਾਂਦੇ ਹੈਗੇ, ਮੋਸਟਲੀ ਜਾਂਦੇ ਨੇ। ਅਤੇ ਕਿਉਂਕਿ ਇਹਦੇ ਵਿੱਚ ਕੀ ਹੁੰਦਾ ਕਿ ਕੋਸ਼ਿਸ਼ ਹੁੰਦੀ ਆ ਕਿ ਸਾਰੇ ਬੱਚੇ ਜਿਹੜੇ ਹੈਗੇ ਆ ਆਪ ਆਪਣੀ ਜਿਹੜੀ ਜੋਬ ਲੈਣ, ਜਿਹਦੇ ਨਾਲ ਕਿ ਆਪਣਾ ਪਰਿਵਾਰ ਨੂੰ ਪੂਰੇ ਚੰਗੀ ਤਰ੍ਹਾਂ ਪਾਲਣ ਪੋਸ਼ਣ ਕਰ ਸਕਣ। ਸਾਡਾ ਮੇਨ ਮਕਸਦ ਇਹੀ ਹੁੰਦਾ ਸਾਡਾ ਨੈਸ਼ਨਲ ਕਰਾਉਣ ਦਾ, ਉਹ ਸਾਡੀ ਇਸ ਸਪੋਰਟਸ ਨੂੰ ਕਰਨ ਦਾ। ਤਾਂ ਮੈਂ ਫੇਰ ਆਇਓ ਸਾਰੇ ਬੰਦਿਆਂ ਦਾ।
ਸਰ, ਕਿੰਨੇ ਕੁ ਮੈਂਬਰ ਜਿਹੜੇ ਹਿੱਸਾ ਲੈਣਗੇ ਇਸ ਦੇ ਵਿੱਚ?
ਇਹਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚੋਂ ਘੱਟੋ ਘੱਟ ਵੀ ਇਹ ਪੰਜ ਸੌ ਦੇ ਕਰੀਬ ਟੋਟਲ ਮੈਂਬਰ ਹੋਣਗੇ, ਜਿਹੜੇ ਮਤਲਬ ਕਿ ਜਿਹੜੇ ਕੰਪੀਟੀਟਰ ਪਲੱਸ ਇਹ ਜੋ ਆ ਅਫੀਸ਼ੀਅਲ ਮਿਲਾ ਕੇ ਪੰਜ ਸੌ ਤੋਂ ਘੱਟ ਨਹੀਂ ਹੋਣਗੇ, ਉਸ ਤੋਂ ਤਕਰੀਬਨ ਜ਼ਿਆਦਾ ਹੀ ਹੁੰਦੇ ਹੈਗੇ ਨੇ।
ਸਰ, ਕ- ਲੜਕੀਆਂ ਵੀ ਖਾਸ ਤੌਰ 'ਤੇ?
ਹਾਂਜੀ ਹਾਂਜੀ ਉਹਨਾਂ ਦੀ ਇੱਕ ਕਲਾਸ ਰੱਖ ਹਾਂ, ਦੋ ਕਲਾਸਾਂ ਉਹਨਾਂ ਦੀਆਂ ਕੈਟਾਗਰੀਆਂ ਰੱਖੀਆਂ ਨੇ, ਜਿਹਦੇ ਵਿੱਚ ਹੈਗਾ ਇੱਕ ਬਾਡੀ ਬਿਲਡਿੰਗ ਦਾ ਔਰ ਔਨ ਓਨਲੀ ਬਾਡੀ ਬਿਲਡਿੰਗ ਦੇ ਵਿੱਚ ਜਿਹੜੀ ਵੂਮਨ ਬਾਡੀ ਬਿਲਡਿੰਗ ਜਿਹੜੀ ਆ, ਉਹਦੇ 'ਚ ਦੋ ਕਲਾਸਾਂ ਉਹ 'ਚ ਰੱਖੀਆਂ ਗਈਆਂ ਨੇ।
ਦੋ ਕੈਟਾਗਰੀ, ਦੋ ਕਲਾਸ, ਇਕੱਲੀ ਬੋਡੀ ਬਿਲਡਿੰਗ ਦੀਆਂ ਦੋ ਕੈਟਾਗਰੀਆਂ।
ਅਤੇ ਟੋਟਲ ਜਿਹੜੀਆਂ ਸਾਡੀਆਂ ਕਲਾਸਾਂ ਹੋਣਗੀਆਂ ਬਾਰਾਂ ਹੋ ਗਈਆਂ ਟੋਟਲ ਜਿਹੜੀਆਂ ਹੈਗੀਆਂ, ਦਸ ਜਿਹੜੀਆਂ ਮੈਨਸ ਦੀਆਂ ਔਰ ਦੋ ਜਿਹੜੀਆਂ ਫੀਮੇਲ ਦੀਆਂ।
ਸਰ, ਲ- ਪੰਜਾਬ ਨੂੰ ਨਸ਼ਿਆਂ ਦੇ ਨਾਂ ਤੋਂ ਬਦਨਾਮ ਕੀਤਾ ਜਾਂਦਾ, ਲੱਗਦਾ ਕਿ ਜਿਹੜੀ ਪੰਜਾਬ ਦੀ ਜਵਾਨੀ ਹੈ, ਜਦੋਂ ਤੁਸੀਂ ਕਹਿ ਰਹੇ ਹੋ ਕਿ ਪੰਜ ਸੌ ਦੇ ਕਰੀਬ ਜਿਹੜੇ ਨੇ ਇਹ ਇੱਥੇ ਹਿੱਸੇ ਦਾ ਹਿੱਸਾ ਲੈਣਗੇ ਲੋਕ, ਲੱਗਦਾ ਕਿ ਵੀ ਪੰਜਾਬ ਦੇ ਵਿੱਚ ਜਿਹੜੇ ਨੇ ਮਿਹਨਤਕਸ਼ ਨੌਜਵਾਨ ਨੇ ਜਾਂ ਫਿਰ ਜਿਹੜਾ ਆਪਣੇ ਸਰੀਰ ਨੂੰ ਸੰਭਾਲਦੇ ਨੇ?
ਹਾਂ, ਸਾਡਾ ਮੇਨ ਮੋਟੋ ਇਹੀ ਚੀਜ਼ ਹੁੰਦੀ ਹੈਗੀ ਆ ਕਿ ਸਾਡੀ ਨੈਸ਼ਨਲ ਚੈਂਪੀਅਨ ਕਰਵਾਉਣ ਦਾ ਮਤਲਬ, ਜਾਂ ਹੁਣ Punjabi amateur body building association ਜਿਹੜਾ ਪੰਜਾਬ ਦਾ ਕੰਪੀਟੀਸ਼ਨ ਕਰਾਉਣਾ ਜਾਂ ਕੋਈ ਵੀ ਕੰਪੀਟੀਸ਼ਨ ਕਰਾਉਣਾ, ਸਾਡਾ ਮਕਸਦ ਇਹੀ ਹੁੰਦਾ ਕਿ ਜਿਹੜੀ ਯੰਗ ਜਨਰੇਸ਼ਨ ਇਸ ਕੰਪੀਟੀਸ਼ਨ ਨੂੰ ਦੇਖੇ, ਦੇਖਣ ਤੋਂ ਬਾਅਦ ਉਹ ਇੰਸਪਾਇਰ ਹੋਣ ਕਿ ਅਸੀਂ ਵੀ ਆਪਣੇ ਸਰੀਰ ਨੂੰ ਬਣਾਈਏ, ਜਿਹੜੇ ਕਿ ਨਸ਼ਿਆਂ ਦੇ ਜਿਹੜੇ ਅਸੀਂ ਗਲਤ ਸੁਸਾਇਟੀ ਵਿੱਚ ਗਏ ਹੋਏ ਹਾਂ, ਅਸੀਂ ਸਹੀ ਟਰੈਕ ਦੇ ਉੱਤੇ ਆਈਏ, ਜਿਹਦੇ ਨਾਲ ਕਿ ਉਹਨਾਂ ਨੂੰ ਬੈਨੀਫਿਟ ਹੋਣਗੇ, ਪੇਰੈਂਟਸ ਨੂੰ, ਉਹਨਾਂ ਸਾਰਿਆਂ ਨੂੰ ਸਹਿਯੋਗ, ਮੈਂ ਸੁਸਾਇਟੀ ਨੂੰ ਬਹੁਤ ਵੱਡਾ ਉਹਦਾ ਜਿਹੜਾ ਹੈਗਾ ਬੈਨੀਫਿਟ ਹੋਵੇਗਾ, ਕਿਉਂਕਿ ਬੱਚਿਆਂ ਨੂੰ ਸਹੀ ਡਾਇਰੈਕਸ਼ਨ ਜਿਹੜੀ ਦੇਣ ਦੀ ਲੋੜ ਹੈਗੀ ਆ। ਅਤੇ ਮੈਂ ਫਿਰ ਵੀ ਜਿੰਨੇ ਵੀ ਸਾਡੇ ਜਿੰਮ ਹੈਗੇ ਨੇ ਪੂਰੇ ਪੰਜਾਬ ਦੇ ਵਿੱਚ, ਜਾਂ ਮੈਂ ਕਹਿੰਦਾ ਪੂਰੇ ਹਿੰਦੁਸਤਾਨ ਦੇ ਵਿੱਚ, ਉਹ ਕਹਾਂਗਾ ਕਿ ਜਿੰਨੇ ਵੀ ਲੋਕ ਹੈਗੇ ਨੇ ਸਾਰੇ ਸਾਰੇ ਇਹਨਾਂ ਬੱਚਿਆਂ ਨੂੰ ਅਵੇਅਰ ਕਰਨ, ਮਤਲਬ ਕਿ ਜਿਹਨਾਂ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨ, ਕਿ ਜਿਹੜੇ ਨਸ਼ਿਆਂ ਦੇ ਪ੍ਰਤੀ ਜਾ ਰਹੇ ਨੇ ਉਹਨਾਂ ਨੂੰ ਨਾ ਜਾਣ, ਕਿ ਮਤਲਬ ਕਿ ਪੂਰਾ ਜੋ ਹੈ ਉਹਨਾਂ ਨੂੰ ਸਹਿਯੋਗ ਉਹਨਾਂ ਦੇ ਨਾਲ ਹੋਵੇ, ਜਿਹਦੇ ਨਾਲ ਕਿ ਸਾਡਾ ਪੰਜਾਬ ਜਿਹੜਾ ਹੈਗਾ ਫਿਰ ਚੜ੍ਹਦੀਆਂ ਕਲਾ ਵਿੱਚ ਰਹੇ। ਜਿਹਦਾ ਕਿਉਂਕਿ ਅੱਜ ਦੀ ਮੈਂ ਇਹ ਦੱਸ ਰਿਹਾ ਹੈਗਾ, ਜਦੋਂ ਸਭ ਤੋਂ ਪਹਿਲਾਂ ਹੁੰਦਾ ਕਿ ਪਹਿਲਾਂ ਜਦੋਂ ਅਸੀਂ ਕਰਦੇ ਸੀ ਬੋਡੀ ਬਿਲਡਿੰਗ ਕਰਦੇ ਸੀਗੇ, ਜਦੋਂ ਕੰਪੀਟੀਸ਼ਨ, ਮੈਂ ਕਿਉਂ ਅੱਸੀ ਤੋਂ ਸ਼ੁਰੂਆਤ ਕੀਤੀ ਹੈਗੀ ਆ, ਕਰਦੇ ਕਰਦੇ ਅੱਠ ਵਾਰੀ ਏਸ਼ੀਆ ਚੈਂਪੀਅਨ ਹੋਇਆ, ਨੌ ਸਾਲ ਨੈਸ਼ਨਲ ਚੈਂਪੀਅਨ, ਫਿਰ ਵਰਲਡ ਚੈਂਪੀਅਨ ਹੋਇਆ ਅਤੇ ਦੋ ਵਾਰ ਚੌਥੀ ਪੋਜੀਸ਼ਨ ਸੀ, ਇੱਕ ਵਾਰ ਸਿਲਵਰ ਮੈਡਲ ਸੀਗਾ। ਠੀਕ ਹੈ, ਮਤਲਬ ਇੰਡੀਆ ਗੌਰਮੈਂਟ ਨੇ ਮੈਨੂੰ ਬਹੁਤ ਉਹਦਾ ਜਦ ਦਿੱਤਾ, ਅਵਾਰਡ ਦਿੱਤਾ, ਪਦਮ ਸ਼੍ਰੀ ਮਿਲ ਗਿਆ, ਅਰਜਨ ਅਵਾਰਡ ਮਿਲ ਗਿਆ, ਮਹਾ ਆਪਣੀ ਜੋ ਸਟੇਟ ਪੰਜਾਬ ਦੀ ਹੈ ਉਹਨੇ ਮਹਾਰਾਜਾ ਰਣਜੀਤ ਸਿੰਘ ਅਵਾਰਡ ਮਿਲਿਆ। ਲੇਕਿਨ ਬੜੇ ਪ੍ਰਾਊਡ ਫੀਲ ਹੁੰਦਾ। ਅਸੀਂ ਉਹੀ ਬੱਚਿਆਂ ਨੂੰ ਕਹਿੰਦੇ ਕਿ ਜਿਹੜੇ ਇਹੀ ਬੱਚੇ ਹਾਰਡ ਵਰਕ ਕਰਨ, ਜਿਹੜੇ ਕਿ ਉਹ ਇਸ ਅਵਾਰਡ ਦੇ ਜਿਹੜੇ ਹੱਕਦਾਰ ਹੋਣਗੇ, ਉਹ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਪੰਜਾਬ ਦਾ ਨਾਂ ਰੋਸ਼ਨ ਕਰਨਗੇ। ਅਤੇ ਸਾਡੀ ਉਮੀਦ ਇਹੀ ਹੁੰਦੀ ਹੈ ਕਿ ਯੰਗ ਜਨਰੇਸ਼ਨ ਜਿਹੜੀ ਆ ਉਹ ਨਸ਼ਿਆਂ ਪ੍ਰਤੀ ਉਹ ਨਾ ਆਵੇ ਔਰ ਆਪਣੇ ਸਰੀਰ ਨੂੰ ਸੰਭਾਲੇ, ਜਿਹਦੇ ਨਾਲ ਕਿ ਪੂਰਾ ਉਹਨਾਂ ਦਾ ਜਿਹੜਾ ਭਵਿੱਖ ਜਿਹੜਾ ਉਹ ਚੰਗਾ ਹੋਵੇ।